ਸਾਡੇ ਪ੍ਰੋਫੈਸਰ ਗਿੱਲ ਸੀਗੇ, ਜਤਿੰਦਰ ਗਿੱਲ, ਹੁਣ ਪ੍ਰਿੰਸੀਪਲ ਨੇ।
ਹਾਂਜੀ, ਗਿੱਲ।
ਉਹ ਸਾਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਬਰੀਫਿੰਗ ਕੀਤੀ ਸੀਗੀ, ਨਵਾਂ ਬੈਚ ਸੀਗਾ।
ਓਕੇ।
ਉਹਨਾਂ ਨੇ ਇੱਕ ਚੀਜ਼ ਕਹੀ ਸੀ, "Those who shoot above the stars land above the mountains."
Okay.
ਕਿ ਜਿਨ੍ਹਾਂ ਦੀ ਤਾਰਿਆਂ ਤੱਕ ਦੀ ਉਡਾਰੀ ਹੈ ਨਾ, ਉਹ ਡਿੱਗਦੇ ਢਹਿੰਦੇ ਪਹਾੜਾਂ ਤੱਕ ਦੀ ਉਚਾਈ ਲੈ ਜਾਂਦੇ ਆ।
ਬਿਲਕੁਲ ਬਿਲਕੁਲ।
ਤਾਂ ਹੁਣ ਮੇਰੀ ਤਾਰਿਆਂ ਵਾਲੀ ਉਡਾਰੀ ਹੈ ਜਿਹੜੀ, ਉਹ ਹਲੇ ਮੁਕੰਮਲ ਨਹੀਂ ਹੋਈ, ਉਹ ਚੱਲ ਰਹੀ ਆ। ਕੋਸ਼ਿਸ਼ ਕਰੂੰਗਾ ਕਿ ਉਹ ਚੱਲ ਜਾਰੀ ਰੱਖਾਂ।
ਸੋਚ ਵੱਡੀ ਰੱਖਣੀ ਚਾਹੀਦੀ ਹੈ।
ਹਾਂ, ਸੋਚ ਵੱਡੀ, ਤਾਂ ਉਹ ਫਿਰ ਉਹਦੇ ਅਕੋਰਡਿੰਗ ਜੇ ਮੈਨੂੰ ਡਿੱਗਦੇ ਢਹਿੰਦੇ ਡਿੱਗਦੇ ਢਹਿੰਦੇ ਮੈਂ ਪਹਾੜੀਆਂ ਦੇ ਜਿੰਨੀ ਵੀ ਉਚਾਈ ਲੈ ਸਕਦਾ, ਮੈਂ ਉਹ ਕੋਸ਼ਿਸ਼ ਕਰੂੰਗਾ ਕਿ ਉਨਾ ਕੁ ਮੈਨੂੰ ਮਿਲ ਜਾਵੇ। ਸਬ ਇੰਸਪੈਕਟਰ ਦਾ ਮੁਕਾਮ ਮੇਰੇ ਲਈ ਬਹੁਤ ਚੰਗਾ, ਮੈਂ ਉਹਦੇ ਨਾਲ ਸੈਟਿਸਫਾਈਡ ਆ ਵੀ ਉਹ ਚੀਜ਼ ਮੇਰੇ ਲਈ ਤਮਾ ਮੇਰੀ ਆ ਜਿਹੜੀ ਉਹ ਸ਼ਾਂਤ ਆ ਮੈਂ ਉਸ ਚੀਜ਼ 'ਚ। ਪਰ ਜੇ ਮੈਨੂੰ ਕੁਛ ਚੰਗਾ ਮਿਲਦਾ ਤਾਂ ਮੈਂ ਉਹਦੇ ਲਈ ਜ਼ਰੂਰ ਜਾਊਂਗਾ, ਕਿਉਂਕਿ ਮੈਨੂੰ ਪਤਾ ਮੈਂ ਕਰ ਸਕਦਾ, ਮੇਰੇ 'ਚ ਟੈਲੈਂਟ ਹੈ।
ਮਤਲਬ ਕਿ ਤੁਸੀਂ ਇਹ ਚਾਹੁੰਦੇ ਕਿ ਹੁਣ ਅੱਗੇ ਜੇ ਤੁਹਾਨੂੰ ਕੋਈ ਆਪਸ਼ਨ ਮਿਲੇ, ਉਹਦਾ ਤੁਹਾਡਾ ਏਜ ਪੀਰੀਅਡ ਵੀ ਹੁੰਦਾ ਨਾ ਕੋਈ ਵੀ, ਤੁਹਾਡੇ ਕਿੰਨੇ ਕੁ ਹਜੇ ਸਾਲ ਪਏ ਆ ਉਸ ਚੀਜ਼ ਵਾਸਤੇ?
ਭਾਅ ਜੀ, ਮੈਂ ਤੁਹਾਨੂੰ ਵੈਸੇ ਬਰੀਫ ਜਿਹਾ ਦੱਸ ਦਿੰਦਾ ਕਿ।